ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਫਿਰ ਹਫ਼ਤਾਵਾਰੀ ਪ੍ਰੋਗਰਾਮ 'ਚ ਮੈਂ ਸੰਪਾਦਕੀ ਸਮਕਾਲ ਦਾ ਭਾਗ ਛੇਵਾਂ ਲੈ ਕੇ ਹਾਜ਼ਰ ਹਾਂ। ਗੱਲ ਕਰਦੇ ਹਾਂ Punjabi tribune, Jagbani, Ajit, Punjabi jagran ਅਤੇ ਨਵਾਂ ਜ਼ਮਾਨਾ ਨੇ ਲੰਘੇ ਹਫ਼ਤੇ ਦੌਰਾਨ ਆਪਣੀਆਂ ਸੰਪਾਦਕੀਆਂ 'ਚ ਕਿਹੜੇ-ਕਿਹੜੇ ਮੁੱਦਿਆਂ ਦੀ ਗੱਲ ਕੀਤੀ ਤੇ ਕਿਹੜੇ-ਕਿਹੜੇ ਵਿਸਾਰੇ। ਜਿਵੇਂ ਆਪਾਂ ਜਾਣਦੇ ਹਾਂ, ਪੰਜਾਬ ਤੇ ਹਰਿਆਣਾ 'ਚ ਬੁਨਿਆਦੀ ਮੁੱਦਿਆਂ ਨੂੰ ਲੈ ਕੇ ਲੰਬੇ ਸਮੇਂ ਤੋਂ ਟਕਰਾਅ ਕਹਿ ਲਈਏ ਜਾਂ ਇੱਕ ਤਣਾਅ ਦੀ ਸਿਚੁਏਸ਼ਨ ਜਿਹੜੀ ਹੈ ਉਹ ਬਣਦੀ ਰਹੀ ਹੈ, ਕਦੇ ਪਾਣੀਆਂ ਦੇ ਮੁੱਦੇ ਤੇ, ਕਦੇ ਚੰਡੀਗੜ੍ਹ ਮੁੱਦੇ ਤੇ। ਇਸ ਵਾਰ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਵੱਖਰੀ ਵਿਧਾਨ ਸਭਾ ਨੂੰ ਲੈ ਕੇ ਨਵਾਂ ਰਫੜ ਪਿਆ ਹੈ। ਹਰਿਆਣਾ ਨੂੰ ਵਿਧਾਨ ਸਭਾ ਉਸਾਰਨ ਲਈ ਚੰਡੀਗੜ੍ਹ ਵਿੱਚ ਜ਼ਮੀਨ ਦੇਣ ਬਾਰੇ ਚਰਚਾ ਖੂਬ ਭਖੀ ਹੋਈ ਹੈ, ਪਰ ਇਸ ਮਸਲੇ ਬਾਰੇ ਸੰਪਾਦਕੀ ਟਿੱਪਣੀ ਸਿਰਫ punjabi tribune ਅਤੇ ajit ਨੇ ਕੀਤੀ। ਇਹਨਾਂ ਦੋ ਅਖਬਾਰਾਂ ਵਿੱਚੋਂ ਵੀ ਸਗੋਂ ਪਹਿਲ ajit ਨੇ ਕੀਤੀ। Punjabi tribune ਦੀ ਟਿੱਪਣੀ ਇੱਕ ਦਿਨ ਪਛੜ ਕੇ ਆਈ। Ajit ਨੇ ਇਸ ਨੂੰ ਕੇਂਦਰ ਸਰਕਾਰ ਦੀ ਬੇਇਨਸਾਫੀ ਆਖਿਆ। ਹਰਿਆਣਾ ਨੂੰ ਨਵੀਂ ਵਿਧਾਨ ਸਭਾ ਲਈ ਚੰਡੀਗੜ੍ਹ ਵਿੱਚ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ ਅਤੇ ਬਦਲੇ ਵਿੱਚ ਚੰਡੀਗੜ੍ਹ ਨੂੰ ਪੰਚਕੂਲਾ ਵਿੱਚ 12 ਏਕੜ ਜ਼ਮੀਨ ਦੇਣ ਬਾਰੇ ਕਿਹਾ ਜਾ ਰਿਹਾ ਹੈ। ਅਖਬਾਰ ਸਵਾਲ ਕਰਦਾ ਹੈ ਕਿ ਹਰਿਆਣਾ ਆਪਣੀ ਵਿਧਾਨ ਸਭਾ ਪੰਚਕੂਲਾ ਵਿੱਚ ਕਿਉਂ ਨਹੀਂ ਬਣਾਉਂਦਾ? ਇਹੀ ਅਸਲ ਵਿੱਚ ਕੇਂਦਰ ਸਰਕਾਰ ਦੀ ਸਿਆਸਤ ਹੈ। ਅਖਬਾਰ ਨੇ ਨੁਕਤਾਵਾਰ ਅੰਕੜੇ ਦਿੱਤੇ ਨੇ ਕਿ ਕਿਸ ਤਰ੍ਹਾਂ ਹੌਲੀ-ਹੌਲੀ ਚੰਡੀਗੜ੍ਹ ਤੋਂ ਪੰਜਾਬ ਦੀ ਦਾਅਵੇਦਾਰੀ ਕਮਜ਼ੋਰ ਕੀਤੀ ਜਾ ਰਹੀ ਹੈ। Punjabi tribune ਲਿਖਦਾ ਹੈ ਕਿ ਚੰਡੀਗੜ੍ਹ ਦੇ ਦਰਜੇ ਬਾਰੇ ਵਿਵਾਦ ਚਿਰਾਂ ਤੋਂ ਲਟਕਾ ਕੇ ਰੱਖਿਆ ਹੈ। ਇਸ ਦਰਜੇ ਨਾਲ ਛੇੜਛਾੜ ਸੰਵਿਧਾਨਕ ਅਤੇ ਇਖਲਾਕੀ ਨਹੀਂ। Jagbani, Punjabi jagran ਅਤੇ ਨਵਾਂ ਜ਼ਮਾਨਾ ਨੇ ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ। ਹਾਲਾਂਕਿ ਇਸ ਮਸਲੇ ਨੇ ਪੰਜਾਬ ਦੀ ਸਿਆਸਤ ਅੰਦਰ ਇੱਕ ਤਰ੍ਹਾਂ ਹਲਚਲ ਮਚਾ ਦਿੱਤੀ ਹੈ। ਸੱਤਾਧਾਰੀ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਇੱਥੋਂ ਤੱਕ ਕਿ ਭਾਜਪਾ ਦੇ ਵੱਡੇ ਆਗੂ ਸੁਨੀਲ ਜਾਖੜ ਨੇ ਇਸ ਮਸਲੇ ਬਾਰੇ ਜ਼ਿਕਰਯੋਗ ਬਿਆਨ ਦਿੱਤੇ। ਅਗਲਾ ਮੁੱਦਾ ਲੈਂਦੇ ਹਾਂ ਡੀਏਪੀ ਦੀ ਕਮੀ ਦਾ। ਡੀਏਪੀ ਦੀ ਕਮੀ ਦਾ ਮੁੱਦਾ ਸਿਰਫ ajit ਅਖਬਾਰ ਦੀ ਸੰਪਾਦਕੀ ਟਿੱਪਣੀ ਦਾ ਹਿੱਸਾ ਬਣਿਆ। ਅਖਬਾਰ ਲਿਖਦਾ ਹੈ ਕਿ ਇਸ ਵਾਰ ਡੀਏਪੀ ਦੀ ਵੰਡ ਦਾ ਮਸਲਾ ਜ਼ਿਆਦਾ ਗੰਭੀਰ ਹੈ। ਵੰਡ ਦਾ ਇਹ ਮਸਲਾ ਸਿੱਧਾ ਕੇਂਦਰ ਸਰਕਾਰ ਨਾਲ ਜੁੜਿਆ ਹੋਇਆ ਹੈ। ਅਖਬਾਰ ਇਸ ਸੰਬੰਧੀ ਨਿਰਪੱਖ ਨੀਤੀ ਬਣਾਉਣ ਦੀ ਪੈਰਵੀ ਕਰਦਾ ਹੈ। Punjabi tribune ਨੇ ਭਾਜਪਾ ਦਾ ਪੰਜਾਬ ਪੈਂਤੜਾ ਲਿਖ ਕੇ ਭਾਜਪਾ ਦੀ ਪੰਜਾਬ ਵਿਚਲੀ ਸਿਆਸਤ ਬਾਰੇ ਚਰਚਾ ਛੇੜਨ ਦਾ ਯਤਨ ਕੀਤਾ ਹੈ। ਇਹ Punjabi tribune ਦਾ ਆਪਣਾ ਸੰਪਾਦਕੀ ਹੈ, ਨਹੀਂ ਤਾਂ ਪਿਛਲੇ ਕੁਝ ਸਮੇਂ ਤੋਂ ਅਖਬਾਰ ਅੰਗਰੇਜ਼ੀ tribune ਵਾਲੇ ਸੰਪਾਦਕੀ ਹੀ ਅਨੁਵਾਦ ਕਰਕੇ ਛਾਪ ਰਿਹਾ ਹੈ। ਇਹ ਗੱਲ ਅਸੀਂ ਆਪਣੀ ਵਿਚਾਰ ਚਰਚਾ ਵਿੱਚ ਆਪਣੇ ਦਰਸ਼ਕਾਂ ਨੂੰ ਨੋਟ ਵੀ ਕਰਵਾਈ ਸੀ। ਲੰਘੇ ਹਫ਼ਤੇ Punjabi tribune ਨੇ ਤਿੰਨ ਸੰਪਾਦਕੀ ਆਪ ਲਿਖੇ ਅਤੇ ਲਿਖੇ ਵੀ ਪੂਰੇ ਵਿਸਥਾਰ ਨਾਲ। ਇਹਨਾਂ ਤਿੰਨਾਂ ਦਿਨਾਂ ਦੌਰਾਨ ਦੋ ਦੀ ਥਾਂ ਇੱਕ ਸੰਪਾਦਕੀ ਹੀ ਛਾਪਿਆ ਗਿਆ। ਦੂਜੇ ਸੰਪਾਦਕੀ ਬੁਲਡੋਜ਼ਰ ਨਿਆਂ ਅਤੇ ਪਰਾਲੀ ਦੇ ਪ੍ਰਦੂਸ਼ਣ ਬਾਰੇ ਨੇ। ਖੈਰ, ਪੰਜਾਬੀ tribune ਨੇ ਪੰਜਾਬ ਵਿੱਚ ਭਾਜਪਾ ਦੀ ਪਹੁੰਚ ਸੰਬੰਧੀ ਚਰਚਾ ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਛੇੜੀ ਹੈ। ਪਹਿਲਾਂ ਕਾਂਗਰਸ ਦੇ ਆਗੂ ਰਹੇ ਰਵਨੀਤ ਬਿੱਟੂ ਨੇ ਪਿਛਲੇ ਦਿਨੀਂ ਬੜੇ ਚੱਕਵੇਂ ਬਿਆਨ ਦਾਗੇ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਅਖਬਾਰ ਸਵਾਲ ਕਰਦਾ ਹੈ ਕਿ ਭਾਜਪਾ ਕਿਸਾਨਾਂ ਅਤੇ ਉਹਨਾਂ ਦੇ ਸਰੋਕਾਰਾਂ ਬਾਰੇ ਅੜੀਅਲ ਰਵੱਈਆ ਅਪਣਾ ਕੇ ਕੀ ਪੰਜਾਬ ਦੀ ਸਿਆਸਤ 'ਚ ਆਪਣਾ ਮੁਕਾਮ ਬਣਾ ਸਕਦੀ ਹੈ? ਸੁਨੀਲ ਜਾਖੜ ਸ਼ਰੇਆਮ ਲੀਡਰਸ਼ਿਪ ਨੂੰ ਪੰਜਾਬ ਬਾਰੇ ਨਜ਼ਰੀਆ ਬਦਲਣ ਬਾਰੇ ਕਹਿ ਚੁੱਕੇ ਨੇ। ਸਾਬਕਾ ਮੁੱਖ ਮੰਤਰੀ ਅਤੇ ਅੱਜਕੱਲ੍ਹ ਭਾਜਪਾ ਦੇ ਵੱਡੇ ਆਗੂ ਕੈਪਟਨ ਅਮਰਿੰਦਰ ਸਿੰਘ ਆਪਣਾ ਦੁੱਖ ਬਿਆਨ ਕਰਦੇ ਹਨ ਕਿ ਪਾਰਟੀ ਨੇ ਪੰਜਾਬ ਮਾਮਲਿਆਂ ਬਾਰੇ ਉਹਨਾਂ ਤੋਂ ਕਦੇ ਕੋਈ ਸਲਾਹ ਹੀ ਨਹੀਂ ਲਈ। ਅਖਬਾਰ ਨੇ ਇਹ ਤੱਥ ਵੀ ਨੋਟ ਕਰਾਇਆ ਹੈ ਕਿ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਭਾਜਪਾ 18% ਵੋਟਾਂ ਲੈ ਕੇ ਤੀਜੀ ਵੱਡੀ ਧਿਰ ਬਣ ਗਈ। ਹੁਣ ਉਪ ਚੋਣਾਂ ਵਿੱਚ ਵੀ ਇਸ ਦਾ ਇਹੀ ਮਕਸਦ ਜਾਪਦਾ ਹੈ। ਪ੍ਰਦੂਸ਼ਣ ਦਾ ਮੁੱਦਾ ਬਹੁਤ ਵੱਡੀ ਚਰਚਾ ਦਾ ਵਿਸ਼ਾ ਹੈ। ਪਰਾਲੀ ਦੇ ਪ੍ਰਦੂਸ਼ਣ ਦਾ ਜ਼ਿਕਰ ਕਰਦਿਆਂ ਪੰਜਾਬੀ tribune ਲਿਖਦਾ ਹੈ ਕਿ ਪਰਾਲੀ ਕਾਰਨ ਪੈਦਾ ਹੁੰਦਾ ਪ੍ਰਦੂਸ਼ਣ ਬੰਦ ਹੋਣਾ ਚਾਹੀਦਾ ਹੈ, ਪਰ ਨਾਲ ਹੀ ਵਾਜਬ ਸਵਾਲ ਕੀਤਾ ਹੈ ਕਿ ਇਸ ਮਸਲੇ ਬਾਰੇ ਕੇਂਦਰ ਅਤੇ ਪੰਜਾਬ ਸਰਕਾਰਾਂ ਨੇ ਜੋ ਕੁਝ ਕੀਤਾ ਹੈ, ਹੁਣ ਉਸ ਬਾਰੇ ਖੁਲਾਸਾ ਹੋਣਾ ਚਾਹੀਦਾ ਹੈ। ਪ੍ਰਦੂਸ਼ਣ ਬਾਰੇ ਚਰਚਾ ajit ਨੇ ਵੀ ਕੀਤੀ ਹੈ ਅਤੇ ਸੁਪਰੀਮ ਕੋਰਟ ਦੇ ਫੈਸਲੇ ਦੇ ਹਵਾਲਿਆਂ ਨਾਲ ਲਿਖਿਆ ਹੈ ਕਿ ਪਰਾਲੀ ਤੇ ਪਟਾਕਿਆਂ ਦੇ ਮਾਮਲਿਆਂ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਨਹੀਂ ਜਾਂਦੀ। ਪੰਜਾਬੀ tribune ਨੇ ਆਪਣੇ ਇੱਕ ਹੋਰ ਸੰਪਾਦਕੀ ਵਿੱਚ ਪਾਣੀਪਤ ਦੇ ਥਰਮਲ ਪਲਾਂਟ ਨੂੰ ਲਾਏ ਜੁਰਮਾਨੇ ਤੇ ਟਿੱਪਣੀ ਕਰਦਿਆਂ ਲਿਖਿਆ ਹੈ ਕਿ ਢੁਕਵੀਂ ਨਿਗਰਾਨੀ ਅਤੇ ਕਰੜੀ ਕਾਰਵਾਈ ਨਾਲ ਹੀ ਇਸ ਸਮੱਸਿਆ ਨੂੰ ਠੱਲ੍ਹ ਪਾਈ ਜਾ ਸਕੇਗੀ। ਇਸ ਦੇ ਨਾਲ ਹੀ ਸਿਆਸੀ ਇੱਛਾ ਸ਼ਕਤੀ ਅਤੇ ਲੋਕਾਂ ਅੰਦਰ ਚੇਤਨਾ ਦੀ ਅਹਿਮ ਭੂਮਿਕਾ ਹੋਵੇਗੀ। ਪ੍ਰਦੂਸ਼ਣ ਦਾ ਮਸਲਾ Punjabi jagran ਨੇ ਵੀ ਛੋਹਿਆ ਹੈ। ਅਖਬਾਰ ਨੇ ਕਈ ਸ਼ਹਿਰਾਂ ਵਿੱਚ AQI air quality index 400 ਤੋਂ ਵੀ ਪਾਰ ਚਲੇ ਜਾਣ ਤੇ ਚਿੰਤਾ ਜ਼ਾਹਰ ਕੀਤੀ ਅਤੇ ਲਿਖਿਆ ਹੈ ਕਿ ਇਸ ਮਾਮਲੇ ਬਾਰੇ ਗੰਭੀਰਤਾ ਨਾਲ ਸੋਚ ਵਿਚਾਰ ਕਰਨ ਦੀ ਲੋੜ ਹੈ। ਲਾਹੌਰ ਵਿੱਚ ਸ਼ਾਦਮਾਨ ਚੌਕ ਦਾ ਨਾਂ ਲਾਹੌਰ ਵਿੱਚ ਸ਼ਾਦਮਾਨ ਚੌਕ ਦਾ ਨਾਂ ਸ਼ਹੀਦ ਭਗਤ ਸਿੰਘ ਰੱਖਣ ਵਾਲੇ ਮਸਲੇ ਬਾਰੇ ਟਿੱਪਣੀ ਸਿਰਫ Punjabi jagran ਵੱਲੋਂ ਆਈ ਹੈ, ਪਰ ਇਹ ਟਿੱਪਣੀ ਪੂਰੀ ਤਰ੍ਹਾਂ ਹਿੰਦੂਤਵੀ ਸੁਰ ਵਿੱਚ ਡੁੱਬੀ ਹੋਈ ਹੈ।
Repeat Lahore.
2018 ਵਿੱਚ ਲਾਹੌਰ ਹਾਈ ਕੋਰਟ ਨੇ ਇਸ ਚੌਕ ਦਾ ਨਾਂ ਬਦਲਣ ਲਈ ਪ੍ਰਵਾਨਗੀ ਦੇ ਦਿੱਤੀ ਸੀ, ਪਰ ਕੱਟੜਪੰਥੀਆਂ ਦੇ ਵਿਰੋਧ ਕਾਰਨ ਮਾਮਲਾ ਵਿਚਾਲੇ ਹੀ ਲਟਕ ਗਿਆ।
ਅਖਬਾਰ ਭਾਰਤ ਸਰਕਾਰ ਨੂੰ ਸਲਾਹ ਦੇ ਰਿਹਾ ਹੈ ਕਿ ਇਸ ਬਾਰੇ ਪਾਕਿਸਤਾਨ ਸਰਕਾਰ ਨਾਲ ਗੱਲ ਚਲਾਈ ਜਾਵੇ। ਕੌਮੀ ਪੱਧਰ ਤੇ ਵਿਚਾਰੇ ਗਏ ਮਸਲਿਆਂ ਵਿੱਚ ਸਭ ਤੋਂ ਅਹਿਮ ਬੁਲਡੋਜ਼ਰ ਨਿਆਂ ਅਤੇ ਮਨੀਪੁਰ ਦੀ ਹਿੰਸਾ ਬਾਰੇ ਰਹੇ। ਬੁਲਡੋਜ਼ਰ ਨਿਆਂ ਬਾਰੇ ਚਰਚਾ ਦਾ ਆਧਾਰ ਸੁਪਰੀਮ ਕੋਰਟ ਦਾ ਫੈਸਲਾ ਬਣਿਆ। ਇਸ ਫੈਸਲੇ ਵਿੱਚ ਅਦਾਲਤ ਨੇ ਸਖਤ ਟਿੱਪਣੀਆਂ ਕੀਤੀਆਂ। ਪੰਜਾਬੀ tribune ਸਪਸ਼ਟ ਲਿਖਦਾ ਹੈ ਕਿ ਇਸ ਮਾਮਲੇ ਵਿੱਚ ਕੱਟੜਤਾ ਦਿਖਾਉਣ ਵਾਲੇ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ। Ajit ਅਖਬਾਰ ਨੇ ਇਸ ਨੂੰ ਬਹੁਤ ਅਹਿਮ ਫੈਸਲਾ ਗਰਦਾਨਿਆ ਹੈ ਅਤੇ ਖੁਲਾਸਾ ਕੀਤਾ ਕਿ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ ਅਤੇ ਗੁਜਰਾਤ ਵਿੱਚ ਲੋਕਾਂ ਦੇ ਘਰਾਂ ਉੱਤੇ ਬੁਲਡੋਜ਼ਰ ਚਾੜ੍ਹ ਦਿੱਤੇ ਗਏ, ਪਰ ਇਹ ਅਖਬਾਰ ਇਹ ਚਰਚਾ ਨਹੀਂ ਕਰਦਾ ਕਿ ਇਹਨਾਂ ਸਾਰੇ ਰਾਜਾਂ ਵਿੱਚ ਭਾਜਪਾ ਦੀਆਂ ਹਕੂਮਤਾਂ ਨੇ। ਇਹ ਸਰਕਾਰਾਂ ਇੱਕ ਖਾਸ ਫਿਰਕੇ ਨਾਲ ਸੰਬੰਧਿਤ ਲੋਕਾਂ ਦੇ ਘਰ ਢਾਹ ਰਹੀਆਂ ਨੇ। jagbani ਨੇ ਇਸ ਨੂੰ ਦੇਰ ਨਾਲ ਆਇਆ ਸਹੀ ਫੈਸਲਾ ਲਿਖਿਆ ਹੈ। ਮਨੀਪੁਰ ਹਿੰਸਾ ਬਾਰੇ ਸਿਰਫ punjabi tribune ਅਤੇ jagbani ਨੇ ਟਿੱਪਣੀ ਕੀਤੀ ਹੈ। punjabi tribune ਨੇ ਤਾਂ ਸਗੋਂ ਦੋ ਸੰਪਾਦਕੀ ਲਿਖੇ ਨੇ, ਇੱਕ ਲਗਾਤਾਰ ਹੋ ਰਹੀ ਹਿੰਸਾ ਬਾਰੇ, ਦੂਜਾ ਮੁੜ ਅਫਸਫਾ ਲਾਉਣ ਬਾਰੇ। jagbani ਸਵਾਲ ਕਰਦਾ ਹੈ ਕਿ ਮਨੀਪੁਰ ਵਿੱਚ 1.5 ਸਾਲ ਤੋਂ ਜਾਰੀ ਹਿੰਸਾ ਦੀ ਅੱਗ ਆਖਰ ਕਦੋਂ ਸ਼ਾਂਤ ਹੋਏਗੀ। ਅਖਬਾਰ ਨੇ ਵਿਗੜ ਰਹੀ ਸਥਿਤੀ ਨੂੰ ਦੇਸ਼ ਦੀ ਸੁਰੱਖਿਆ ਲਈ ਖਤਰਾ ਕਰਾਰ ਦਿੱਤਾ ਹੈ। punjabi tribune ਨੇ ਲਿਖਿਆ ਹੈ ਕਿ ਲਗਾਤਾਰ ਹਿੰਸਾ ਦੇ ਬਾਵਜੂਦ ਭਾਜਪਾ ਦਾ ਮੁੱਖ ਮੰਤਰੀ ਬਿਰੇਨ ਸਿੰਘ ਅਹੁਦੇ ਤੇ ਟਿਕਿਆ ਹੋਇਆ ਹੈ ਅਤੇ ਹਾਈ ਕਮਾਂਡ ਉਸ ਦੀ ਪਿੱਠ ਵੀ ਪੂਰ ਰਹੀ ਹੈ। ਅਖਬਾਰ ਚੌਕਸ ਕਰਦਾ ਹੈ ਕਿ ਮਨੀਪੁਰ ਨੂੰ ਇਸ ਹਾਲ ਵਿੱਚ ਛੱਡਣਾ ਸੁਰੱਖਿਆ ਲਈ ਖਤਰਨਾਕ ਹੈ। ਕ੍ਰਿਕਟ ਕੂਟਨੀਤੀ ਦੀ ਗੱਲ ਕਰਦਿਆਂ ਸੰਪਾਦਕੀ ਵਿੱਚ punjabi tribune ਨੇ ਮੋਦੀ ਸਰਕਾਰ ਨੂੰ ਚੋਭ ਲਾਈ ਹੈ। ਭਾਰਤੀ ਕ੍ਰਿਕਟ ਟੀਮ ਨੂੰ ਅਗਲੇ ਸਾਲ ਪਾਕਿਸਤਾਨ ਵਿੱਚ ਹੋ ਰਹੀ ICC trophy ਖੇਡਣ ਨਹੀਂ ਭੇਜਿਆ ਜਾ ਰਿਹਾ। ਅਖਬਾਰ ਸਲਾਹ ਦਿੰਦਾ ਹੈ ਕਿ ਭਾਰਤ ਨੂੰ ਤਣਾਅ ਘੱਟ ਕਰਨ ਲਈ ਕ੍ਰਿਕਟ ਕੂਟਨੀਤੀ ਦਾ ਮੌਕਾ ਖੁੰਝਾਉਣਾ ਨਹੀਂ ਚਾਹੀਦਾ। ਹੁਣ ਗੱਲ ਕਰਦੇ ਹਾਂ ਮਹਾਰਾਸ਼ਟਰ ਤੇ ਝਾਰਖੰਡ ਦੀਆਂ ਚੋਣਾਂ ਦੀ। ਮਹਾਰਾਸ਼ਟਰ ਤੇ ਝਾਰਖੰਡ ਦੀਆਂ ਵਿਧਾਨ ਸਭਾ ਚੋਣਾਂ ਬਾਰੇ ਚਰਚਾ ajit ਅਤੇ ਨਵਾਂ ਜ਼ਮਾਨਾ ਨੇ ਕੀਤੀ ਹੈ। Ajit ਨੇ ਦੋ ਸੰਪਾਦਕੀ ਛਾਪੇ ਨੇ। ਅਖਬਾਰ ਕਹਿੰਦਾ ਹੈ ਕਿ ਦੋਹਾਂ ਰਾਜਾਂ ਦੇ ਚੋਣ ਨਤੀਜੇ ਭਾਜਪਾ ਅਤੇ ਕਾਂਗਰਸ ਦੀ ਸਿਆਸਤ ਦਾ ਭਵਿੱਖ ਤੈਅ ਕਰਨਗੇ। ਨਵਾਂ ਜ਼ਮਾਨਾ ਇੱਕ ਸਰਵੇਖਣ ਦੇ ਹਵਾਲੇ ਨਾਲ ਲਿਖਦਾ ਹੈ ਕਿ ਮਹਾਰਾਸ਼ਟਰ ਵਿੱਚ ਮੁੱਦਾ ਆਧਾਰਿਤ ਸਿਆਸਤ ਦੀ ਸੁਰ ਉੱਚੀ ਹੈ ਅਤੇ ਉੱਥੋਂ ਦੇ ਵੋਟਰ ਰੁਜ਼ਗਾਰ, ਖੇਤੀ, ਮਹਿੰਗਾਈ ਅਤੇ ਮਹਿਲਾ ਸੁਰੱਖਿਆ ਵਰਗੇ ਮੁੱਦਿਆਂ ਤੇ ਹੁੰਗਾਰਾ ਭਰ ਰਹੇ ਨੇ। ਅਖਬਾਰ ਨੇ ਬਾਕਾਇਦਾ ਜ਼ਿਕਰ ਕੀਤਾ ਹੈ ਕਿ ਭਾਜਪਾ ਹਿੰਦੀ ਬੋਲਦੇ ਰਾਜਾਂ ਵਿੱਚ ਧਰੁਵੀਕਰਨ ਕਰਕੇ ਜਿੱਤਦੀ ਹੈ, ਪਰ ਮਹਾਰਾਸ਼ਟਰ ਵਿੱਚ ਮੁੱਦੇ ਭਾਰੂ ਨੇ। ਨਵਾਂ ਜ਼ਮਾਨਾ ਨੇ ਉੱਘੇ ਲੇਖਕ ਵਿਸ਼ਨੂੰ ਨਾਗਰ ਦੇ ਇੱਕ ਵਿਅੰਗ ਲੇਖ ਦੇ ਹਵਾਲੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬੋਲਬਾਣੀ ਵਿੱਚ ਨਿਘਾਰ ਦਾ ਜ਼ਿਕਰ ਕਰਦਿਆਂ ਇਸੇ ਸੁਰ ਵਿੱਚ ਲਿਖਿਆ ਹੈ ਕਿ ਔਰ ਕਿਤਨਾ ਗਿਰੋਗੇ ਵਤਸ।
ਨਵਾਂ ਜ਼ਮਾਨਾ ਦਾ ਇੱਕ ਅਹਿਮ ਸੰਪਾਦਕੀ ਖੱਬੀ ਏਕਤਾ ਬਾਰੇ ਹੈ। ਪੱਛਮੀ ਬੰਗਾਲ ਵਿੱਚ 6 ਹਲਕਿਆਂ ਵਿੱਚ ਉਪ ਚੋਣ ਹੋ ਰਹੀ ਹੈ। ਐਤਕੀ ਪਹਿਲੀ ਵਾਰ ਖੱਬੇ ਮੋਰਚੇ ਵਿੱਚ ਨਕਸਲੀ ਜਥੇਬੰਦੀਆਂ CPI ML ਦੀ ਐਂਟਰੀ ਹੋ ਗਈ। 2021 ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਵਿੱਚ ਖੱਬਿਆਂ ਨੂੰ ਇੱਕ ਵੀ ਸੀਟ ਨਹੀਂ ਸੀ ਮਿਲੀ। ਵੋਟਾਂ ਵਿੱਚ ਸਿਰਫ 5% ਵੋਟਾਂ ਮਿਲੀਆਂ। ਅਖਬਾਰ ਨੂੰ ਆਸ ਹੈ ਕਿ ਸੈਕੂਲਰ ਸੋਚ ਵਾਲੇ ਲੋਕ ਮੁੜ ਤੋਂ ਖੱਬੀਆਂ ਪਾਰਟੀਆਂ ਵੱਲ ਆਕਰਸ਼ਿਤ ਹੋ ਸਕਦੇ ਨੇ। ਕੌਮਾਂਤਰੀ ਪੱਧਰ ਦੇ ਮਸਲਿਆਂ ਦੀ ਗੱਲ ਕਰੀਏ ਤਾਂ ਕੌਮਾਂਤਰੀ ਪੱਧਰ ਤੇ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਜਿੱਤਣ ਵਾਲਾ ਡੋਨਲਡ ਟਰੰਪ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਲਗਾਤਾਰ ਖਬਰਾਂ ਵਿੱਚ ਨੇ। jagbani ਅਤੇ ਨਵਾਂ ਜ਼ਮਾਨਾ ਨੇ ਟਰੰਪ ਬਾਰੇ ਟਿੱਪਣੀਆਂ ਕੀਤੀਆਂ ਹਨ। ਨਵਾਂ ਜ਼ਮਾਨਾ ਚਰਚਾ ਕਰਦਾ ਹੈ ਕਿ ਟਰੰਪ ਦੀ ਜਿੱਤ ਵਿੱਚ ਚਰਚ ਦਾ ਵੱਡਾ ਰੋਲ ਰਿਹਾ ਹੈ। ਅਖਬਾਰ ਅਨੁਸਾਰ ਇੱਕ ਵਾਰ ਫਿਰ ਸਾਬਤ ਹੋ ਗਿਆ ਕਿ ਧਰਮਗੁਰੂ ਸਿਆਸਤ ਵਿੱਚ ਕਿੱਡਾ ਵੱਡਾ ਰੋਲ ਨਿਭਾਉਂਦੇ ਨੇ। ਇਸ ਸੰਬੰਧੀ ਭਾਰਤੀ ਮਿਸਾਲ ਵੀ ਦਿੱਤੀ ਗਈ ਕਿ ਕਿਸ ਤਰ੍ਹਾਂ ਭਾਜਪਾ ਨੇ ਫਾਇਦਾ ਉਠਾਇਆ ਹੈ। ਅਖਬਾਰ ਭਾਜਪਾ ਅਤੇ RSS ਬਾਰੇ ਆਪਣੀ ਤਿੱਖੀ ਸੁਰ ਬਰਕਰਾਰ ਰੱਖਦਿਆਂ ਲਿਖਦਾ ਹੈ ਕਿ RSS ਦਾ ਨੈਟਵਰਕ ਤਾਂ ਹੀ ਤਬਾਹ ਕੀਤਾ ਜਾ ਸਕਦਾ ਜੇਕਰ ਲੋਕਾਂ ਦੇ ਖਾਨੇ ਵਿੱਚ ਇਹ ਗੱਲ ਪਾਈ ਜਾਵੇ ਕਿ ਧਰਮ ਨੇ ਕਦੀ ਗਰੀਬੀ ਅਤੇ ਬੇਰੁਜ਼ਗਾਰੀ ਦੂਰ ਨਹੀਂ ਕਰਨੀ। jagbani ਨੇ ਟਰੰਪ ਨੂੰ ਤੋਂ ਚੌਕਸ ਰਹਿਣ ਦੀ ਤਾਕੀਦ ਕੀਤੀ ਹੈ ਕਿਉਂਕਿ ਟਰੰਪ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਅਖਬਾਰ ਨੇ ਭਵਿੱਖਬਾਣੀ ਕੀਤੀ ਹੈ ਕਿ ਟਰੰਪ ਦੇ ਆਉਣ ਨਾਲ ਸੰਸਾਰ ਸਿਆਸਤ ਬਦਲੇਗੀ। punjabi tribune ਨੇ ਟਰੂਡੋ ਦੇ ਨਵੇਂ ਬਿਆਨਾਂ ਨੂੰ ਚਰਚਾ ਦਾ ਆਧਾਰ ਬਣਾਇਆ ਹੈ। ਬਰੈਂਪਟਨ ਵਿੱਚ ਮੰਦਰ ਉੱਤੇ ਹਮਲੇ ਤੋਂ ਬਾਅਦ ਟਰੂਡੋ ਨੇ ਸਵੀਕਾਰ ਕੀਤਾ ਕਿ ਕੈਨੇਡਾ ਵਿੱਚ ਖਾਲਿਸਤਾਨੀ ਮੌਜੂਦ ਹਨ, ਪਰ ਨਾਲ ਹੀ ਇਹ ਵੀ ਕਿਹਾ ਕਿ ਇਹ ਖਾਲਿਸਤਾਨੀ ਸਾਰੇ ਸਿੱਖ ਭਾਈਚਾਰੇ ਦੀ ਪ੍ਰਤੀਨਿਧਤਾ ਨਹੀਂ ਕਰਦੇ। ਅਖਬਾਰ ਨੇ ਇਸ ਬਿਆਨ ਨੂੰ ਸੰਤੁਲਿਤ ਆਖਿਆ ਅਤੇ ਲਿਖਿਆ ਕਿ ਕੈਨੇਡਾ ਨੂੰ ਕੱਟੜਤਾ ਖਿਲਾਫ ਸਖਤ ਰੁਖ ਅਖਤਿਆਰ ਕਰਨਾ ਚਾਹੀਦਾ ਹੈ। jagbani ਨੇ ਰੂਸ ਦੀ ਘਟ ਰਹੀ ਆਬਾਦੀ ਅਤੇ ਪੁਤਿਨ ਸਰਕਾਰ ਵੱਲੋਂ ਇਸ ਸੰਬੰਧੀ ਕੀਤੀ ਜਾ ਰਹੀ ਚਾਰਾਜੋਈ ਬਾਰੇ ਜਿਹੜੀ ਟਿੱਪਣੀ ਕੀਤੀ ਹੈ, ਉਹ ਕਈ ਪੱਖਾਂ ਤੋਂ ਨਿਵੇਕਲੀ ਹੈ। ਪਹਿਲੀ ਗੱਲ ਤਾਂ ਇਹ ਕਿ jagbani ਦੇ ਸੰਪਾਦਕੀਆਂ ਦੇ ਸਿਰਲੇਖ ਮੀਲ ਮੀਲ ਲੰਮੇ ਹੁੰਦੇ ਨੇ। ਇਸ ਵਾਰ ਅਖਬਾਰ ਨੇ ਸ਼ਾਇਦ ਵਰਲਡ ਰਿਕਾਰਡ ਹੀ ਬਣਾ ਦਿੱਤਾ। ਰੂਸ ਵਾਲੇ ਸੰਪਾਦਕੀ ਦਾ ਸਿਰਲੇਖ 30 ਸ਼ਬਦਾਂ ਦਾ ਹੈ। ਇਹ ਸੰਪਾਦਕੀ ਅਖਬਾਰ ਦੇ ਉਸ ਸੁਹਜ ਸਵਾਦ ਨੂੰ ਵੀ ਉਜਾਗਰ ਕਰਦਾ ਹੈ ਜਿਸ ਬਾਰੇ ਇਹ ਅਖਬਾਰ ਨੇ ਬੇਪਰਵਾਹ ਹੋ ਕੇ ਟਿੱਪਣੀਆਂ ਕਰਦਾ ਰਿਹਾ ਹੈ ਅਤੇ ਖਬਰਾਂ ਤੇ ਫੋਟੋਆਂ ਨੂੰ ਚਮਕਾ ਕੇ ਛਾਪਦਾ ਹੈ। ਸੈਕਸ ਜਾਂ ਅਜਿਹੇ ਖਿੱਚ ਪਾਊ ਮੁੱਦਿਆਂ ਦੀ ਚਰਚਾ ਅਖਬਾਰ ਵਿਸ਼ੇਸ਼ ਤੌਰ ਤੇ ਕਰਦਾ ਹੈ ਅਤੇ ਇਹ ਸੰਪਾਦਕੀ ਦਾ ਇੱਕ ਖਾਸ ਨਮੂਨਾ ਹੋ ਨਿਬੜਿਆ। ਉਂਝ ਅਖਬਾਰ ਨੇ ਰੇਲ ਗੱਡੀਆਂ ਵਿੱਚ ਬਦਮਾਸ਼ਾਂ ਦੇ ਹਮਲਿਆਂ, ਸੱਤਾਧਾਰੀ ਸਿਆਸਤਦਾਨਾਂ ਦੀ ਸ਼ਰੇਆਮ ਬਦਮਾਸ਼ੀ, ਸਿਹਤ ਮੁਲਾਜ਼ਮਾਂ ਦੀ ਸੁਰੱਖਿਆ, ਜੱਜਾਂ ਉੱਤੇ ਹੋ ਰਹੇ ਹਮਲਿਆਂ, ਰੇਲਾਂ ਵਿੱਚ ਬੇਨਿਯਮੀਆਂ ਅਤੇ ਸਟਾਫ ਦੀ ਕਮੀ ਵਰਗੇ ਅਨੇਕਾਂ ਮੁੱਦੇ ਠੋਕ ਵਜਾ ਕੇ ਉਠਾਏ ਨੇ। ਇਸ ਵਾਰ ਫਿਲਹਾਲ ਇੰਨਾ ਹੀ। ਅਗਲੇ ਹਫ਼ਤੇ ਫਿਰ ਮਿਲਾਂਗੇ ਨਵੀਆਂ ਸੰਪਾਦਕੀ ਟਿੱਪਣੀਆਂ ਨਾਲ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।